Dainik Savera ਟੀਵੀ ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਆ ਗੰਗ ਕਨਾਲ ਨਹਿਰ ਦੇ ਉੱਤੇ, ਜਿਹੜੀ ਬਲੋਨਾ ਹਲਕਾ ਦੇ ਅਧੀਨ ਪੈਂਦੇ ਪਿੰਡ ਖਿੱਪਾਲੀ ਤੇ ਆਜਮ ਵਾਲੇ ਦੇ ਵਿਚਾਲੋਂ ਦੀ ਨਿਕਲਦੀ ਹੈ, ਜਿੱਥੇ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਹੈ। ਮੌਕੇ ਤੇ ਨਰਸੇਵਾ ਨਾਨ ਸੇਵਾ ਸਮਿਤੀ ਦੇ ਮੈਂਬਰ ਬਿੱਟੂ ਨੂਰਲਾ, ਸੋਨੂ ਗਰੋਵਰ ਪਹੁੰਚੇ ਨੇ ਤੇ ਥਾਣਾ ਖੂਹੀ ਖੇੜੇ ਦੇ ASI Pappu Singh ਤੇ ਅੰਕੁਸ਼ ਜੀ ਜਿਹੜੇ ਮੌਕੇ ਤੇ ਪਹੁੰਚੇ ਹੋਏ ਨੇ ਤੇ ਲਾਸ਼ ਨੂੰ ਜਿਹੜਾ ਹੈਗਾ ਕੱਢ ਕੇ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਵਿੱਚ ਰਖਵਾਇਆ ਜਾ ਰਿਹਾ ਹੈ। ਸੰਸਥਾ ਦੇ ਮੈਂਬਰਾਂ ਦੇ ਮੁਤਾਬਕ ਜਿਹੜਾ ਹੈਗਾ ਵਿਅਕਤੀ ਦੇ ਥੋੜੀ ਸੱਟਾਂ ਵੱਜੀਆਂ ਹੋਈਆਂ ਨੇ ਤੇ ਜਿਹੜਾ ਹੈਗਾ ਬੰਨਿਆ ਹੋਇਆ ਹੈ। ਪਰ ਆਪਾਂ ਜਿਹੜੇ ਕਿ ਇੱਥੇ ASI Pappu Singh ਜਿਹੜੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਵਿਅਕਤੀ ਦੀ ਲਾਸ਼ ਕਿੰਨੇ ਕੁ ਦਿਨ ਪੁਰਾਣੀ ਹੈ, ਕਿੰਨੇ ਕੁ ਸੱਟਾਂ ਵੱਜੀਆਂ ਨੇ, ਬੰਨਿਆ ਹੋਇਆ ਜਾਂ ਕਿਸ ਤਰ੍ਹਾਂ ਹੈ। ਸਾਰੀ ਜਾਣਕਾਰੀ ਲਵਾਂਗੇ। ਤੇ ਪਹਿਲ ਦੇ ਆਧਾਰ ਤੇ ਤੁਹਾਨੂੰ ਦੱਸ ਦਈਏ, ਜਿਸ ਤਰ੍ਹਾਂ ਵਿਅਕਤੀ ਦੀ ਲਾਸ਼ ਜਿਹੜੀ ਹੈ ਵੇਖਣ ਨੂੰ ਮਿਲ ਰਹੀ ਹੈ, ਉਸ ਨਾਲ ਹੋ ਸਕਦਾ ਵੀ ਜਿਹੜਾ ਹੈਗਾ ਇਹਨੂੰ ਬੰਨ ਕੇ ਸੱਟਿਆ ਹੋਵੇ ਜਾਂ ਕੁਝ ਹੋਰ ਜਿਹੜੇ ਕਾਰਨ ਹੋ ਸਕਦੇ ਨੇ, ਇਹ ਤਾਂ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ। ਆਪਾਂ ਸਾਰੀ ਜਾਣਕਾਰੀ ASI Pappu Singh ਨੇ ਉਹਨਾਂ ਕੋਲੋਂ ਲੈਂਦੇ ਹਾਂ ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਸਾਨੂੰ ਇੱਕ ਸੂਚਨਾ ਮਿਲੀ ਸੀ, ਲਾਡੀ ਹੈ ਇੱਕ ਆਜਮ ਵਾਲੇ ਦਾ, ਉਹ ਇਸ ਨਹਿਰ ਦੇ ਉੱਤੇ ਪਸ਼ੂ ਚਾਰ ਰਿਹਾ ਸੀ। ਔਰ ਆਹ ਜਿਹੜੀ ਗੰਗ ਕਨਾਲ ਨਹਿਰ ਹੈ, ਪਹਿਲਾਂ ਫੁੱਲ ਵਗਦੀ ਸੀ ਔਰ ਹੁਣ 4 4.5 5 ਫੁੱਟ ਨਹਿਰ ਉਤਰ ਗਈ। ਆਹ ਚਾਫਾ ਹੈ, ਕਿੱਕਰ ਡਿੱਗੀ ਹੋਈ ਇਹਦੇ ਵਿੱਚ। ਹੋ ਸਕਦਾ ਹੈ ਵੀ ਜਦੋਂ ਨਹਿਰ 'ਚ ਫੁੱਲ ਸੀ ਉਦੋਂ ਲਾਸ਼ ਉੱਪਰ ਸੀ, ਜਦੋਂ ਲਾਸ਼ ਥੱਲੇ ਪਾਣੀ ਥੱਲੇ ਬੈਠਾ ਹੈ ਤਾਂ ਇਹ ਲਾਸ਼ ਚਾਫੇ ਉੱਤੇ ਟੰਗੀ ਗਈ ਹੈ। ਕਿੱਕਰ ਦਾ ਚਾਫਾ ਹੈ। ਹੁਣ ਇਸ ਲਾਸ਼ ਨੂੰ 2 4 5 ਦਿਨ ਆਪਾਂ ਕਹਿ ਨਹੀਂ ਸਕਦੇ ਵੀ ਕਿੰਨੀ ਪੁਰਾਣੀ ਹੈ। ਤੇ ਇਹਦੇ ਵਿੱਚ ਲਾਸ਼ ਦੇ ਵਿੱਚ ਕੀੜੇ ਪਏ ਹੋਏ ਬਹੁਤ ਜ਼ਿਆਦਾ। ਜਿਹੜੇ ਜ਼ਖਮ ਹੈ ਉਹ ਕੀੜੇ ਵੀ ਕਰ ਦਿੰਦੇ, ਕਈ ਵਾਰੀ ਮੱਛੀਆਂ ਟੁੱਕ ਲੈਂਦੀ ਹੈ ਔਰ ਟੁੱਕੇ ਹੋਏ ਨਿਸ਼ਾਨ 'ਚ। ਹੁਣ ਆਪਾਂ ਕਹੀਏ ਜ਼ਖਮ ਤਾਜ਼ਾ ਹੋਵੇ ਫਿਰ ਆਪਾਂ ਪਤਾ ਲੱਗਦਾ ਵੀ ਜ਼ਖਮ ਹੈ ਜਾਂ ਨਹੀਂ। ਇਸ ਜ਼ਖਮ ਦੀ ਜਿਹੜੀ ਚਾਦਰ ਹੈ, ਕਈ ਬੰਦੇ ਚਾਦਰ ਨੂੰ ਪਿੱਛੇ ਗੰਢ ਮਾਰ ਕੇ ਬਹਿੰਦੇ, ਕਈ ਸਾਫਾ ਜਿਹੜਾ ਹੈ ਉਹ ਕਰਦੇ। ਇਹ ਸਭ ਕੁਝ ਜਾਂਚ ਦਾ ਵਿਸ਼ਾ ਹੈ। ਹੁਣ ਸਰਕਾਰੀ ਹਸਪਤਾਲ ਅਬੋਹਰ, ਥਾਣਾ ਖੂਹੀ ਖੇੜਾ ਵੱਲੋਂ ਉਹਨਾਂ ਦਾ ਮੋਬਾਈਲ ਨੰਬਰ ਹੈਗਾ 8558800893। ਇਹ ਥਾਣੇ ਦਾ ਨੰਬਰ ਹੈ। ਜਿਹੜਾ ਮ੍ਰਿਤਕ ਹੈ ਉਹਦੇ ਕੰਨਾਂ ਦੇ ਵਿੱਚ ਮੁੰਦਰਾ ਨਹੀਂ ਕਹਿ ਸਕਦੇ, ਪੱਤੀਆਂ ਪਾਈਆਂ ਹੋਈਆਂ ਬਾਲੀਆਂ, ਉਹ ਬਾਲੀਆਂ ਪਾਈਆਂ ਹੋਈਆਂ। ਸੱਜੇ ਗੁੱਟ ਤੇ ਦਿਲ ਦਾ ਨਿਸ਼ਾਨ ਹੈ ਔਰ ਉਸ ਨਿਸ਼ਾਨ ਦੇ ਵਿੱਚ PS ਲਿਖਿਆ ਹੋਇਆ ਅੰਗਰੇਜ਼ੀ ਦੇ ਵਿੱਚ। ਇਹ ਲਾਲ ਨੱਗ ਹੈ ਸੱਜੇ ਹੱਥ 'ਚ ਨਾ,
ਨਾ, ਇਸ ਖੱਬੇ ਹੱਥ 'ਚ।
ਖੱਬੇ ਹੱਥ ਦੇ ਵਿੱਚ ਗੁੱਠੇ ਨਾਲ ਦੀ ਉਂਗਲ ਦੇ ਵਿੱਚ ਲਾਲ ਨੱਗ ਜੜਿਆ ਹੋਇਆ, ਲੰਮਾ ਨੱਗ ਹੈ ਲਾਲ ਕਿਸੇ, ਠੀਕ ਹੈ ਜੀ।
ਲਾਸ਼ ਕਿੰਨੇ ਕੁ ਦਿਨ ਪੁਰਾਣੀ ਜਾਪਦੀ ਹੈ?
ਦੇਖੋ ਜੀ, ਇਹ ਤਾਂ ਜਾਂਚ ਦਾ ਵਿਸ਼ਾ, ਨਹਿਰ ਜਦੋਂ ਉਤਰੀ ਹੈ ਮੇਰੇ ਖਿਆਲ ਹੈ ਉਦੋਂ ਹੀ।
ਸੰਸਥਾ ਜਿਵੇਂ ਸੰਸਥਾ ਦੇ ਮੈਂਬਰ ਦੱਸ ਰਹੇ ਨੇ, ਜਿਵੇਂ ਸੱਟਾਂ ਲੱਗੀਆਂ ਹੋਈਆਂ ਨੇ, ਬੰਨਿਆ ਹੋਇਆ, ਉਹ ਕਿਸ ਤਰ੍ਹਾਂ ਜਾਪਦਾ ਹੈ?
ਦੇਖੋ ਜੀ, ਇਹ ਤਾਂ ਨਾ ਹਰੇਕ ਬੰਦਾ ਜਿਹੜਾ ਦੇਖਦਾ ਹੈ ਉਹਦੀ ਆਪਣੀ ਨਿਗਾਹ ਦੇ ਹਿਸਾਬ ਨਾਲ ਉਹ ਆਪਣਾ ਕਿਆਸ ਲਾ ਰਿਹਾ ਹੈ, ਠੀਕ ਹੈ ਨਾ? ਕੋਈ ਬੰਨਿਆ ਨਹੀਂ ਹੈ, ਲੱਤਾਂ ਖੁੱਲੀਆਂ ਹੈ, ਬਾਹਾਂ ਖੁੱਲੀਆਂ ਹੈ।
ਹੁਣ ਡੈਡ ਬੋਡੀ ਕਿੱਥੇ? ਡੈਡ ਜੀ ਕੋਈ ਗੁੰਮਸ਼ੁਦਗੀ ਕੋਈ ਇਸ ਤਰ੍ਹਾਂ ਦੀ ਸੂਚਨਾ ਹੋਈ ਥਾਣਿਆਂ ਦੇ ਵਿੱਚ ਜੀ ਕੋਈ ਵੱਖ?
ਨਹੀਂ, ਉਹ ਤਾਂ ਜਦੋਂ ਕੋਈ ਸ਼ਨਾਖਤ ਕਰੂਗਾ, ਕੋਈ ਪਛਾਣੂਗਾ, ਫਿਰ ਉਸ ਜਿਹੜਾ ਮਤਲਬ ਕਿ ਥਾਣਾ ਹੋਇਆ ਹੈ, ਉਹਦੀ ਗੁੰਮਸ਼ੁਦਗੀ ਹੈ ਜਾਂ ਕੀ ਹੈ, ਉਹ ਮੈਚ ਕਰਾਂਗੇ।
ਜੇ ਕੋਈ ਪਰਿਵਾਰਿਕ ਮੈਂਬਰ ਦੋਸ਼ ਲਾਉਂਦੇ ਨੇ, ਉਸ ਹਿਸਾਬ ਨਾਲ ਕਿਸ ਤਰ੍ਹਾਂ ਦੀ ਕਾਰਵਾਈ ਰਹੇਗੀ?
ਦੇਖੋ ਜੀ, ਇਹ ਤਾਂ ਜਦੋਂ ਜਿੱਥੋਂ ਉੱਥੋਂ ਗਿਆ ਹੈ, ਕੀ ਹੋਇਆ ਹੈ, ਉਹਦੇ ਨਿਰਭਰ ਹੈ ਨਾ।
ਵੀ ਉਹ ਪਰਿਵਾਰ ਮੈਂਬਰ ਜੋ ਬਿਆਨ ਦੇਗਾ ਉਸ ਹਿਸਾਬ ਨਾਲ ਕਾਰਵਾਈ।
ਹਾਂ, ਪਰਿਵਾਰ ਮੈਂਬਰ ਆਉਣ, ਪੂਰਾ ਸਹਿਯੋਗ ਦਿਆਂਗੇ ਜੀ।
ਜਿਹੋ ਜਿਹੇ ਹਾਲਾਤ ਹੋਣਗੇ।
ਪੰਜਾਬ ਪੁਲਿਸ ਵੱਲੋਂ ਪੂਰਾ ਸਹਿਯੋਗ ਦਿਆਂਗੇ, ਸ਼ਨਾਖਤ ਕਰਾਵਾਂਗੇ, ਪੂਰਾ ਸਹਿਯੋਗ ਦਿਆਂਗੇ।
ਠੀਕ ਹੈ।
ਤਾਂ ਇਹ ਸੀਗੇ ਸਾਡੇ ਨਾਲ ASI Pappu Singh ji, ਜਿਨ੍ਹਾਂ ਵੱਲੋਂ ਜਿਹੜੀ ਹੈ ਸਪਸ਼ਟੀਕਰਨ ਦੱਸਿਆ ਗਿਆ ਹੈ ਵੀ ਜਿਹੜੀ ਲਾਸ਼ ਜ਼ਰੂਰ ਮਿਲੀ ਹੈ, ਜਿਹੜੀ ਇਹ ਲਾਸ਼ ਕਾਫੀ ਦਿਨ ਪੁਰਾਣੀ ਹੋਣ ਕਰਕੇ, ਜਿਹੜਾ ਕਿ ਇੱਕ ਨਹਿਰ ਦੇ ਵਿੱਚ ਪਾਣੀ ਘੱਟ ਹੋਣ ਕਰਕੇ ਜਿਹੜੀ ਹੈ ਲਾਸ਼ ਇੱਥੇ ਅਟਕ ਗਈ ਹੋਣੀ ਹੈ ਤੇ ਹੋ ਸਕਦਾ ਮੱਛੀਆਂ ਜਾਂ ਹੋਰ ਜਾਨਵਰਾਂ ਦੇ ਵਿੱਚੋਂ ਜਿਹੜਾ ਇਹਨੂੰ ਕੱਟ ਕੇ ਖਾ ਲਿਆ ਹੋਣਾ ਹੈ, ਇਹ ਵੀ ਲੱਗਦਾ ਹੈ। ਤੇ ਬਾਕੀ ਸੰਸਥਾ ਦੇ ਮੈਂਬਰਾਂ ਵੱਲੋਂ ਜਿਹੜੇ ਦੋਸ਼ ਲਾਏ ਗਏ ਨੇ ਵੀ ਜਿਹੜਾ ਹੈਗਾ ਕੱਟ ਵੱਜਿਆ ਜਾਂ ਸੱਟਾਂ ਵੱਜੀਆਂ ਨੇ ਜਾਂ ਜਿਹੜਾ ਹੈਗਾ ਬੰਨਿਆ ਹੋਇਆ, ਉਹ ਤਫਤੀਸ਼ ਦਾ ਮਾਮਲਾ ਹੈ। ਪੁਲਿਸ ਗਹਿਨਤਾ ਨਾਲ ਮਾਮਲੇ ਦੀ ਜਾਂਚ ਕਰੇਗੀ ਵੀ ਜਿਹੜਾ ਹੈਗਾ ਇਹ ਮਰਡਰ ਹੈ ਜਾਂ ਬੰਨ੍ਹ ਕੇ ਸੱਟਿਆ ਗਿਆ ਹੈ, ਕਿਸ ਤਰ੍ਹਾਂ ਜਿਹੜਾ ਹੈਗਾ ਹੈ। ਬਾਕੀ ਜਿਹੜੀ ਇਹ ਸਾਰੀ ਜਾਣਕਾਰੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਪੁਲਿਸ ਜਿਹੜਾ ਹੈਗਾ ਆਪਦਾ ਪੱਖ ਰੱਖ ਸਕੇਗੀ। ਕੀ ਨਾਮ ਹੈ ਜੀ ਆਪਣਾ?
ਮੈਂ ਨਰਸ ਸੇਵਾ ਨਰੈਣ ਸੇਵਾ ਤੋਂ ਬਿੱਟੂ ਨਰੂਲਾ।
ਜੀ।
ਜੋ ਕਿ ਅੱਜ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਡੈੱਡ ਬੋਡੀ ਗੰਗ ਕਨਾਲ, ਜਿਹੜੀ ਕਿ ਖੂਹੀ ਖੇੜਾ ਆਪਣੀ ਆਜਮਵਾਲਾ ਨਹਿਰ 'ਚ ਹੈਗੀ ਹੈ, ਜਿੱਥੇ ਪੁਲਿਸ ਪ੍ਰਸ਼ਾਸਨ ਤੇ ਨਰਸ ਸੇਵਾ ਨਰੈਣ ਸੇਵਾ ਟੀਮ ਪਹੁੰਚੀ ਹੈ।
ਜੀ।
ਬੰਦੇ ਦੀ ਉਮਰ ਲਗਭਗ 30-35 ਸਾਲ ਦੀ ਹੈ। ਉਹਦੇ ਚਿੱਟੀ ਕਮੀਜ਼ ਤੇ ਚਾਦਰ ਬੰਨੀ ਹੋਈ ਹੈ ਤੇ ਇੱਕ ਉਹਨੂੰ ਸਾਫੇ ਨਾਲ ਉੱਤੋਂ ਬੰਨਿਆ ਗਿਆ ਹੈ ਤੇ ਖੱਬੀ ਲੱਤ ਦੇ ਉਹਦੇ ਪਿੰਨੀ ਤੇ ਮਤਲਬ ਕੱਟ ਦਾ ਨਿਸ਼ਾਨ ਹੈ। ਉਹਦੇ ਇੱਕ ਬੁਰਕੀਆਂ ਪਾਈਆਂ ਗਈਆਂ ਨੇ ਤੇ ਇੱਕ ਨੱਕ ਦੀ ਮੁੰਦਰੀ ਪਾਈ ਹੋਈ ਹੈ। ਉਸ ਡੈੱਡ ਬੋਡੀ ਨੂੰ ਸਰਕਾਰੀ ਹਸਪੀਟਲ ਰਖਾ ਰਹੇ ਹਾਂ ਤੇ ਕਿਸੇ ਨੂੰ ਪਤਾ ਹੋਵੇ ਜਾਂ ਉਹਦਾ ਪਰਿਵਾਰ ਕੋਈ ਗੁੰਮ ਹੋਇਆ ਹੋਵੇ ਤਾਂ ਸਰਕਾਰੀ ਆਪਣੇ ਨਰਸ ਸੇਵਾ ਨਰੈਣ ਸੇਵਾ ਤੇ ਪੁਲਿਸ ਪ੍ਰਸ਼ਾਸਨ ਨੂੰ ਸੰਪਰਕ ਕਰ ਸਕਦਾ ਹੈ।
ਡੈੱਡ ਬੋਡੀ ਕਿੰਨੇ ਕੁ ਦਿਨ ਪੁਰਾਣੀ ਜਾਪਦੀ ਹੈ?
ਲਗਭਗ 3-4 ਦਿਨ ਪੁਰਾਣੀ ਹੈ।
ਕੀ ਲੱਗਦਾ ਕੀ ਹੈ, ਕਿਸ ਤਰ੍ਹਾਂ ਦੇ?
ਇਹ ਹੋ ਸਕਦਾ ਵੀ ਇਹਨੂੰ ਬੰਨ੍ਹ ਕੇ ਸਿੱਟਿਆ ਹੋਵੇ, ਜਿਹੜੀ ਕਾਫੀ ਕੱਟ ਦਾ ਘਾਅ ਹੋਵੇ, ਹੋਰ ਕਿਸੇ ਚੀਜ਼ ਦਾ ਨਿਸ਼ਾਨ ਨਹੀਂ ਗਾ, ਉਹਨੂੰ ਜੋ ਕੱਟ ਦਾ ਨਿਸ਼ਾਨ ਮਾਰਿਆ ਹੁੰਦਾ ਹੈ ਕਿਸ ਚੀਜ਼ ਨਾਲ।
ਕੀ ਨਾਮ ਹੈ?
ਲਾਡੀ ਸਰ।
ਕਿਸ ਤਰ੍ਹਾਂ ਸੂਚਨਾ ਮਿਲੀ ਸੀ?
ਮੈਂ ਇੱਥੇ ਆ ਰਿਹਾ ਸੀਗਾ ਨਹਿਰੋਂ ਨਹਿਰ, ਕੋਈ ਪੱਠੇ ਲੈਣ, ਕੋਈ ਪਸ਼ੂਆਂ ਵਾਸਤੇ, ਤੇ ਇਸ ਤਰ੍ਹਾਂ ਸਾਨੂੰ ਥੋੜੀ ਸਮੈਲ ਆਈ, ਅਸੀਂ ਦੇਖਿਆ ਤੇ ਇਹਦੇ ਵਿੱਚ ਦੇਖੀ ਸਾਨੂੰ ਲਾਸ਼ ਦਿਸੀ। ਲਾਸ਼ ਦਿਸ ਕੇ ਤੇ ਮੈਂ ਥਾਣੇ ਥੋੜਾ ਸੰਪਰਕ ਕੀਤਾ ਐਸਓ ਸਾਹਿਬ ਨਾਲ, ਤੇ ਉਹਨਾਂ ਨੇ ਗਾਂਹ ਮੰਨ ਲਓ ਮੁਲਾਜ਼ਮ ਭੇਜੇ ਸਰ। ਅਸੀਂ ਦੇਖ ਕੇ ਦੇਖੋ ਸਰ, ਹੁਣ ਕੀ ਕਹਿ ਸਕਦੇ ਹਾਂ ਵੀ ਸਹੀ ਵੀ ਹੈ, ਚਾਦਰ ਵੀ ਬੰਨੀ ਹੋਈ ਹੈ, ਕੋਈ ਕਮਰ ਕਸ ਵੀ ਹੈਗਾ ਹੈ। ਉਸ ਤਰ੍ਹਾਂ ਦੇਖੀਏ ਜਾਨਵਰ ਵੀ ਖਾ ਸਕਦੇ ਨੇ, ਨਹਿਰ ਉਤਰੀ ਵੀ ਹੈ। ਹੁਣ ਇਹਦਾ ਰੱਬ ਜਾਣਦਾ ਹੈ।
Dainik Savera ਟੀਵੀ ਲਈ ਬਲੂਆਣਾ ਤੋਂ ਸੋਨੂ ਸ਼ਾਹ ਦੀ ਰਿਪੋਰਟ।